ਸ਼ੰਭੂ ਬਾਰਡਰ ਤੇ ਜੋ ਪਿਛਲੇ ਕਾਫੀ ਸਮੇਂ ਤੋਂ ਕਿਸਾਨ ਇੱਕ ਸੰਘਰਸ਼ ਦੇ ਵਿੱਚ ਧਰਨਾ ਲਗਾ ਕੇ ਬੈਠੇ ਹਨ ਉੱਥੇ ਅੱਜ ਇੱਕ ਨਵਾਂ ਮੋੜ ਸਾਹਮਣੇ ਆਇਆ ਜਦੋਂ ਸ਼ੰਭੂ ਬਾਰਡਰ ਦੇ ਨਾਲ ਲੱਗਦੇ 20-25 ਪਿੰਡਾਂ ਦੇ ਲੋਕਾਂ ਨੇ ਇੱਕ ਭਾਰੀ ਇਕੱਠ ਕਰਕੇ ਕਿਸਾਨ ਆਗੂਆਂ ਨੂੰ ਇੱਕ ਮੰਗ ਪੱਤਰ ਸੌਪਿਆ ਜਿਸ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਬਰਸਾਤਾਂ ਸ਼ੁਰੂ ਹੋ ਰਹੀਆਂ ਹਨ ਅਤੇ ਇੱਥੋਂ ਲੋਕਾਂ ਨੂੰ ਅੰਬਾਲਾ ਨੇੜੇ ਪੈਣ ਕਾਰਨ ਆਉਣ ਜਾਣ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਲੋਕਾਂ ਨੇ ਇਹ ਵੀ ਅਪੀਲ ਕੀਤੀ ਵੀ ਜੇਕਰ ਇਸ ਦਾ ਕੋਈ ਹੱਲ ਨਾ ਹੋਇਆ ਤਾਂ ਜਲਦੀ ਹੀ ਉਹ ਕੋਈ ਸੰਘਰਸ਼ ਵੱਲ ਵਧਣਗੇ ਆਓ ਸੁਣਦੇ ਹਾਂ ਸ਼ੰਭੂ ਤੋਂ ਰਜਿੰਦਰ ਸਿੰਘ ਮੋਹੀ ਦੀ ਰਿਪੋਰਟ ਜਿਹੜਾ 13 ਫਰਵਰੀ ਤੋਂ ਪਹਿਲਾਂ ਉਹਨਾਂ ਅਨਲੀਗਲ ਤੌਰ ਤੇ ਭਾਰਤ ਸਰਕਾਰ ਨੇ ਜਿਹੜੇ ਹਾਈਵੇ ਦੇ ਉੱਤੇ ਦੁਵਾਰਾ ਬਣਾਤੀਆਂ ਬੈਰੀਕੇਟਿੰਗ ਕੀਤੀ ਅਨਲੀਗਲ ਸੀ ਕਿਸੇ ਹਾਈਵੇ ਦਾ ਲਾਅ ਨਹੀਂ ਪੈਂਦਾ ਕਿ ਕੋਈ ਰੋਕਿਆ ਜਾ ਸਕਦਾ ਤਾਂ ਉਹਦਾ ਕਰਕੇ ਸਾਰੀ ਸਮੱਸਿਆ ਖੜੀ ਹੈਗੀ ਹੈ ਆ ਜਿਹੜੀਆਂ ਉਹਨਾਂ ਦੱਸਿਆ ਚਲੋ ਜੇ ਇਹ ਇੱਕ ਵਹੀਕਲ ਨੰਗਲ ਜੁਗਾ ਖਾਸ ਕਰਕੇ ਦੋ ਪਹੀਆ ਵਾਹਨ ਨਿਕਲ ਜਾਵੇ ਤੇ ਉਹਨਾਂ ਦੀਆਂ ਕਾਫੀ ਸਮੱਸਿਆਵਾਂ ਬੜਾ ਹਾਲ ਹੈ ਇੱਥੇ ਅਸੀਂ ਵਿਚਾਰ ਕਰਾਂਗੇ ਵਿਅਕਤੀਗਤਤਾ ਮਨੂੰ ਕੋ ਲੱਗਦਾ ਨਹੀਂ ਕੋ ਸਮੱਸਿਆ ਹੋਵੇ ਫਿਰ ਵੀ ਅਸੀਂ ਸਾਰੇ ਦੋਵੇਂ ਮੋਰਚੇ ਵਿਚਾਰ ਕਰਕੇ ਇਹਦਾ ਕੋ ਹੱਲ ਕੱਢਾਂਗੇ ਆ ਉਵੇਂ ਚਾਹੀਦਾ ਸਰਕਾਰ ਨੂੰ ਪਾਸ ਸਰਕਾਰ ਓਲ ਐਂਡ 올 ਸਾਰੇ ਬਾਰਡਰ ਖੋਲ੍ਹ ਦੇ ਕੀ ਲੱਗਦਾ ਨਕਸਾਨਾ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਹੱਕ ਤਾਂ ਸਮੱਸਿਆ ਖਤਮ ਹੋ ਜਾਣਾ ਹੈ ਪ੍ਰਾਣਾ ਪ੍ਰਸ਼ਾਸਨ ਜੇਕਰ ਰਸਤਾ ਖੋਲ੍ਹ ਦੇ ਕਿਉਂਕਿ ਜਹਾਜ਼ ਦੋ ਪਹੀਆ ਵਾਹਨ ਤੁਹਾਡੇ ਵੱਲੋਂ ਖੁੱਲ੍ਹ ਦਿੱਤਾ ਜਾਵੇ ਅੱਗੇ ਵਧੇ ਜਾਵੇ ਦੋ ਗੱਲਾਂ ਦੇਖੋ ਦੋ ਪਹੀਆ ਵਾਹਨ ਜਦੋਂ ਅਸੀਂ ਵਧਣਾ ਉਹ ਵੀ ਅਸੀਂ ਵਧਣਾ ਹੀ ਸਰ ਮੋਰਚਾ ਨੇ ਫੈਸਲਾ ਕਰਨਾ ਹੈ ਹਾਂ 2 ਰੁਪਈਆ ਵਾਹਨ ਬਾਰੇ ਅਸੀਂ ਬਹਿ ਕੇ ਮੋਟੀ ਚ ਵਿਚਾਰ ਕਰਕੇ ਆਪਾਂ ਆਪਣੇ ਪਰਮਾਂ ਲਈ ਪੋਜ਼ਿਟਿਵ ਹੀ ਕਰਾਂਗੇ ਜੋ ਲੱਗਦਾ ਹੈ ਕਿ ਇਸ ਤਰ੍ਹਾਂ ਕਿ ਦਸਰੇ ਨੇ ਘੱਟ ਦਰਿਆ ਵੀ ਹੁਣ ਓਵਰਫਲੋ ਹੁੰਦਾ ਬਰਸਾਤਾਂ ਚ ਜਿਹੜੀ ਸਮੱਸਿਆ ਵੀ ਆ ਰਹੀ ਜਿੰਨੀਆਂ ਵੀ ਉਹਨਾਂ ਗੱਲਾਂ ਕਹੀਆਂ ਬਿਲਕੁਲ ਸਹੀ ਆ ਅਸੀਂ ਵੀ ਤਾਂ ਇੱਥੇ ਰਹੇ ਹਾਂ ਸਾਨੂੰ ਵੀ ਉਹ ਸਮੱਸਿਆ ਆ ਰਹੀਆਂ ਸਾਡੇ ਕਿਸਾਨ ਵੀ ਰੋਜ਼ ਆਉਂਦੇ ਜਾਂਦੇ ਮੋਟੀ ਚ ਉਹ ਸਮੱਸਿਆ ਸਮੱਸਿਆ ਸਾਡੀਆਂ ਸਾਡੀਆਂ ਸਮੱਸਿਆ ਬਿਲਕੁਲ ਬਾਜ ਅਗਲੀ ਕੋਈ ਮੀਟਿੰਗ ਰਣਨੀਤੀ ਤਿਆਰ ਕੀਤੀ ਗਈ ਹੈ ਹਾਂ ਅੱਜ ਆਪਾਂ ਕੱਲ ਮੀਟਿੰਗ ਕਰਾਂਗੇ ਸਾਂਝਾ ਮੋਰਚਾ ਡਾਲਿਆ ਸਾਹਿਬ ਉਹਨਾਂ ਨੂੰ ਗੱਲ ਕਰਾਂਗੇ ਜੋ ਸੀ ਸਾਰੇ ਨਕਰਮਸੀਆਂ ਦੇ ਜਿਹੜੇ ਪੰਜਾਹ ਤੇ ਪਿੰਡਾਂ ਨੇ ਜਿਹੜੇ ਜਿਹੜੇ ਪਿੰਡ ਸਾਡੇ ਪਰੇਸ਼ਾਨ ਨੇ ਰਸਤੇ ਤੋਂ ਜਰਾ ਸਾਨੂੰ ਸਮਝ ਆ ਰਹੀ ਨਹੀਂ ਜੋ ਕਿ ਬਿਮਾਰ ਕੋਈ ਬੱਚਾ ਹੋ ਜੇ ਜਾਂ ਕੋਈ ਬਜ਼ੁਰਗ ਬਿਮਾਰ ਹੋ ਜੇ ਪਹਿਲਾਂ ਸੀ 5-10 ਮਿੰਟ ਦੇ ਬਾਰੇ ਕੋਲ ਦੇ ਜਿਹਨਾਂ ਨੇ ਹੁਣ ਪੌਣਾ ਘੰਟਾ ਜਾਂ ਘੰਟੇ ਦੀ ਸਾਨੂੰ ਵਾਰ ਦਿੱਤੀ ਅੱਗੇ ਸਰਕਾਰ ਤਾਂ ਜੀ ਜਿਹੜੇ ਪੈਪ ਨੱਪੇ ਹੋਏ ਨੇ ਖੇਤਰ ਦੇ ਵਿੱਚ ਉਹ ਸਾਰੇ ਬੰਦ ਹੋ ਜਾਣੇ ਨੇ ਤਕਰੀਬਨ ਸਾਡਾ ਹਰਿਆਣੇ ਨਾਲ ਲੇਖ ਟੁੱਟ ਚਾਹੇ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਨਾ ਹਰਿਆਣਾ ਦੀ ਸਰਕਾਰ ਸੌਂ ਰਹੀ ਹੈ ਨਾ ਕਿਸਾਨ ਸੁਣ ਰਹੇ ਸਾਨੂੰ ਮੋਟਰਸਾਈਕਲ ਤੱਕ ਦਾ ਰਸਤਾ ਤੇ ਜਰੀਰ ਕਰਤਾ ਜਿਵੇਂ ਵੀ ਮੈਡੀਕਲ ਨੇ ਤੇ ਕਿਸਾਨਾਂ ਨੇ ਤੇ ਸਰਕਾਰ ਨੇ ਕੀਤੀ ਇਲਾਕਾ ਨਮਾਸੀਨਾਂ ਦੇ ਵਿੱਚ ਕੋਈ ਨਹੀਂ ਅਸੀਂ ਕਿਸਾਨਾਂ ਦੇ ਨਾਲ ਅਸੀਂ ਇਹੀ ਚਾਹੁੰਦੇ ਹਾਂ ਕਿ ਇੱਕ ਪਾਸਾ ਤੋਂ ਜੇ ਕੋਈ ਟਰਨ ਲਾਣਾ ਹੈ ਤਾਂ ਐਸਾਈਡ ਤੇ ਜਿੱਥੇ ਸਟੇਜ ਲੱਗੀ ਉੱਥੇ ਨਕੀਰੇ ਉਸ ਪਾਸੇ ਧਰਨਾ ਵੀ ਦੇ ਇੱਕ ਪਾਸਾ ਰਾਤ ਨੂੰ ਖੁੱਲਾ ਰਹੇ ਨੇ ਦੇਖੋ ਐਂਬੂਲੈਂਸ ਲਈ ਜਿੱਥੇ ਰਸਤਾ ਹੈਗਾ ਉਥੇ ਬਾਕੀ ਕਰ ਸਕਦਾ ਕਿ ਜਿਸ ਤਰ੍ਹਾਂ ਇਹ ਮੰਗ ਬਦਲ ਦਿੱਤਾ ਹੈ ਉਹਨਾਂ ਨੇ ਵਾਅਦਾ ਵੀ ਇੱਕ ਦੋ ਦਿਨ ਦੇ ਵਿੱਚ ਅਸੀਂ ਕੋਈ ਹੱਲ ਕਰਾਂਗੇ ਬਾਪੀ ਆ ਬਸ ਦੇਖਦੇ ਆ ਇੱਕ ਦੋ ਦਿਨ ਦੇ ਵਿੱਚ ਕੀ ਹਾਲ ਹੁੰਦਾ ਨਹੀਂ ਤਾਂ ਕੀ ਕਰਨੀ ਕਰਦੇ ਤੁਹਾਨੂੰ ਲੱਗਦਾ ਵੀ ਕਿ ਇੱਥੇ ਆਪਣਾ ਹੱਲ ਹੁੰਦੀ ਨਹੀਂ ਲੱਗਦੀ ਹੈ ਜੇ ਨਹੀਂ ਹੁੰਦੀ ਤਾਂ ਫਿਰ ਕੀ ਕਰਦੇ ਅਮੀਤ ਤਾਂ ਦੇਖੋ ਜੀ ਸਾਨੂੰ ਘੱਟ ਹੀ ਹੈ तकरीबन 110 20 ਦਿਨ ਹੋ ਚੁੱਕੇ ਨੇ ਅਸੀਂ ਬੈਠੇ ਆਂ ਇਲਾਕਾ ਨਮਾਸੀ ਦੇਖ ਰਹੇ ਨੇ ਵੀ ਅੱਜ ਹੁੰਦਾ ਕੱਲ ਹੁੰਦਾ ਹਰਾ ਚਾਰਾ ਤੂੜੀ ਦੁੱਧ ਦੇ ਸਾਡੇ ਤਕਰੀਬਨ ਪਿੰਡ ਮਹਿਰਬਰ ਨੇ ਉਹ ਵੀ ਸਾਰੇ ਦੁੱਧ ਲਿਜਾਣ ਤੋਂ ਵੀ ਬੇਵਜ਼ਾਰ ਹਨ ਪਿੰਡਾਂ ਦੀ ਫਾਰਮ ਜਿਹੜਾ ਹਰਿਆਣੇ ਨਾਲ ਟੈਕ ਦੀ ਸਬਜ਼ੀਆਂ ਸਾਡੀਆਂ ਉਧਰ ਜਾਂਦੀਆਂ ਸੀ ਉਧਰ ਹੁੰਦੇ ਸੀ ਉਹ ਵੀ ਬੰਦ ਹੋ ਗਏ ਜਿਹੜੇ ਗਰੀਬੀ ਰੇਤਾ ਤੋਂ નીચે ਲੋਕ ਦਿਹਾੜੀ ਧਾਰਨੇ ਉਹ ਸਾਈਕਲ ਦੇ ਉੱਤੇ 10 ਕਿਲੋਮੀਟਰ ਵਾਲਾ ਪਾ ਕੇ ਜਾ ਰਹੇ ਤੇ ਕਿਸੇ ਦੀ ਸਿਹਤ ਤੇ ਕੋਈ ਅਸਰ ਨਹੀਂ ਹੋ ਰਿਹਾ ਵੀ ਉਹ ਬੰਦਾ ਕਿਵੇਂ ਜਾ ਰਿਹਾ ਕੁਝ ਰਾਤ ਡਿੱਗ ਪੈਂਦੇ ਨੇ ਕੁਝ ਡੁੱਟਾ ਖੂਹ ਵੱਧਾ ਹੋ ਗਿਆ ਕੋਈ ਬੰਦਾ ਰਾਸ ਤੇ ਸਮਾਈ ਕੀ ਕਰਨ ਲੱਗੇ ਨੰਨਾ ਮਾਰ ਕੇ ਕਿਸ ਤੋਂ ਮੋਰਸਾ ਕੋਲੀ ਨੇ ਕਿਸੇ ਤੋਂ ਮੋਬਾਈਲ ਕੋਲੀ ਨੇ ਜੰਗਲੀ ਰਸਤਾ ਤਕਰੀਬਨ ਦੋਨੇ ਪਾਸੇ ਦਾ ਅਮ ਵੇਹੀ ਇਹ ਵੀ ਮੋਟਰਸਾਈਕਲ ਦਾ ਰਸਤਾ ਤੇ ਘੱਟੋ ਘੱਟ ਕਰਵਾਇਆ ਗਿਆ ਵੀ ਲੋਕਾਂ ਨੂੰ ਆਉਣ ਜਾਣ ਤੇ ਦਵਾਈ ਲਿਆਉਣ ਤੇ ਬੱਚਿਆਂ ਨੂੰ ਵੀ ਜਾਣਾ ਹੈ ਅੱਗੇ ਸਕੂਲ ਵੀ ਆ ਰਹੇ ਨੇ ਦੇਖੋ ਇਹਦੇ ਫਿਰ ਇਹ ਹਨਾ ਵੀ ਰਸਤੇ ਬੰਦ ਰਸਤਾ ਹੁੰਦਾ ਕਦੇ ਵਾਸਤੇ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਰਸਤਾ ਤੇ ਜਿਵੇਂ ਮਰਜ਼ੀ ਖਲਾਇ ਰਸਤਾ ਦੇਖੋ ਜੇ ਟੂ-ਵੀਲਰ ਕੋਈ ਦਿੱਤਾ ਜਾਂਦਾ ਵਾ ਤੇ ਜੇਕਰ ਉਹਦਾ ਬਿਮਾਰ ਹੁੰਦਾ ਤਾਂ ਐਂਬੂਲੈਂਸ ਵੀ ਜਿਸ ਮਾਗੀ ਤੀ ਲੋਕ 20-30 ਦਿਨ ਹੋ ਗਏ ਨੇ ਕੋਈ ਐਂਬੂਲੈਂਸ ਨਹੀਂ ਕੋਈ ਬੰਦਾ ਪੈਦਲ ਵੀ ਨਹੀਂ ਜਾ ਸਕਦਾ ਪੈਦਲ ਬੰਦਾ ਵੀ ਲੰਘ ਜਾ ਚਲੋ ਤਾਂ ਵੀ ਬੰਦਾ ਉਧਰ ਨਹੀਂ ਪਾਸੇ ਕੋਈ ਆਟੋ ਮਗਾ ਲੈਣਾ ਕੋਈ ਪੈਦਲ ਦਾ ਵੀ ਰਸਤਾ ਨਹੀਂ ਤੁ ਕਿੱਦਾਂ ਕਿਦਾਂ ਕਿ ਪੰਜਾਬ ਹਰਿਆਣਾ ਦੇ ਵਿੱਚ ਬਸੂਰ ਛਿੜ ਗਿਆ ਵੀ ਪੈਦਲ ਜਿਹਨੇ ਅਸੀਂ ਆ ਜਾ ਸਕਦੇ ਉਸ ਤੇ ਹੱਲ ਕਰਨਾ ਚਾਹੀਦਾ ਹੈ ਕਿ ਖਿਸਾਨ ਦੇ ਤੇ ਬੜੀ ਹੈ ਸਰਕਾਰ ਨੂੰ ਬੈਠ ਕੇ ਆਮ ਲੋਕਾਂ ਦਾ ਹਾਲ ਕੀ ਹੈ ਉੱਥੋਂ ਗਰਮੀ ਇੰਨੀ ਜਿਆਦਾ ਬੱਚੇ ਬਿਮਾਰ ਹੋ ਰਹੇ ਨੇ ਹਸਪਤਾਲਾਂ 'ਚ ਭਰਿਆ ਹੈ ਕੋਈ ਕਿਸੇ ਦੀ ਸਪਲਾਈ ਅਜਿਹਾ ਬਹੁਤ ਬਚਣਾ ਰਸਤਾ ਬਹੁਤ ਹੀ ਜਿਆਦਾ ਪਹਿਲੇ ਹੀ ਖਰਾਬ ਹੈ ਆਉਣ ਵਾਲੇ ਟਾਈਮ 'ਚ ਹੋਰ ਵੀ ਜਿਆਦਾ ਬਿਲਕੁਲ ਹੀ ਖਤਮ ਜਿਹੜੇ ਸਾਡੇ ਪਿੰਡ ਦੇ ਬੱਚੇ ਮਜ਼ਦੂਰ ਜੋ ਵੀ ਦਿਹਾੜੀਦਾਰ ਮਿਸਤਰੀ ਜੋ ਵੀ ਦੁਕਾਨਦਾਰ ਸਾਡਾ ਜਿਆਦਾਤਰ ਲੈਣ ਦੇਣ ਜੋ ਵੀ ਹੈਗਾ ਉਹੰਬਾਰੇ ਨਾਲ ਹੀ ਰੱਖਦੇ ਨੇ ਅੰਬਾਲੀ ਸਾਡਾ ਸਾਰਾ ਕਾਰੋਬਾਰ ਹੁਣ ਸਾਡੀ ਕਿਸਾਨ ਜਿੱਥੇ ਹੁੰਦੀ ਨਾਲ ਗੱਲਬਾਤ ਹੋਈ ਉਹਨਾਂ ਨੇ ਸਵਾਸਨ ਦਿੱਤਾ ਵੀ ਚਲੋ ਜਿਸ ਤਰ੍ਹਾਂ ਵੀ ਰੈਲ ਆਕੀ ਨਾਲ ਉਹ ਚਾਰ ਦਿਨਾਂ ਚ ਆਪਣੀ ਪੂਰੀ ਸੰਗੂਨ ਨਾਲ ਗੱਲ ਕਰਕੇ ਉਹ ਦੱਸਣਗੇ ਵੀ ਸਾਇਦ ਸਾਨੂੰ ਕੋਵਿਡਨਰ ਜਾਂ ਫੋਰਵਿੰਡਰ ਦਾ ਰਸਤਾ ਬਾਰੇ ਕੱਲ੍ਹ ਹੋਈ ਹੈ ਸਾਇਦ ਉਹ ਵੀ ਜੀ ਗੱਲ ਕਰੂਗੇ ਜੇ ਇਹ ਦਰਸਤਾਇਤ ਹੋਲਣ ਦਾ ਤਿਆਰ ਹੋ ਜਾਂਦੇ ਚਲੋ ਕਰਦੇ ਆ ਜੀ ਗੱਲਬਾਤ ਜੇ ਇਹਨਾਂ ਨਾਲ ਗੱਲਬਾਤ ਹੋਈ ਤਾਂ ਅੱਗੇ ਸਾਡੀ ਹਰਿਆਣਾ ਸਰਕਾਰ ਨਾਲ ਵੀ ਗੱਲਬਾਤ ਹੋਏ ਕੋਈ ਨਾ ਕੋਈ ਜਰੀਆ ਬਣੇਗਾ ਕਿਸੇ ਨਾ ਕਿਸੇ ਤਰੀਕੂ ਪਹਿਲੇ ਵੀ ਅਪਣੇ ਜਿਹੜੇ ਮੰਡੀ ਵਪਾਰੀ ਨੇ ਉਹਨਾਂ ਦੀ ਵੀ ਗੱਲਬਾਤ